ਬਾਕੀ ਦੇਖ ਸਕਦੇ ਆ ਜੀ ਤੁਸੀਂ ਪਿੰਡ ਵੱਡੇ ਸਭਰਾ ਦੇ ਵਿੱਚ ਮਨਾਇਆ ਜਾ ਰਿਹਾ ਹੈ ਜੀ ਤੀਆਂ ਦਾ ਤਿਆਰ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡ ਸਭਰਾ ਦੇ ਵਿੱਚ ਪਹੰਚਿਆ ਸਾਡੀਆਂ ਪਹੁੰਚੀਆਂ ਤੇ ਤੀਆਂ ਦਾ ਤਿਆਰ ਜਿਹੜਾ ਮਨਾਇਆ ਜਾ ਰਿਹਾ ਹੈ ਜੀ ਚੁੱਪ ਬਾਕੀ ਆਪਾਂ ਵੀਰ ਦੇ ਨਾਲ ਗੱਲਬਾਤ ਵੀ ਕਰਾਂਗੇ ਇੱਥੇ ਦੁਕਾਨਦਾਰ ਵੀਰ ਭਰਾ ਵੀ ਇੱਥੇ ਪਹੁੰਚਿਆ ਜੀ ਆ ਦੇਖੋ ਹਰ ਇੱਕ ਹੀ ਸਮਾਨ ਲੈ ਕੇ ਤੇ ਪਹੁੰਚਿਆ ਤੇ ਬਾਗੀ ਵੀਰ ਵਾਹਿਗੁਰੂ ਜਿੱਤਿਆ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜਥੇੜੀ ਜੀ ਜਾਣਕਾਰੀ ਦਿਓ ਕਿ ਜਿਹੜਾ ਤੀਆਂ ਦਾ ਤਿਉਹਾਰ ਆ ਹਾਂਜੀ ਹਾਂਜੀ ਇਹ ਕਿਹੜੇ ਪਿੰਡ ਚ ਮਨਾਇਆ ਜਾ ਰਿਹਾ ਹੈ ਜੀ ਤੇ ਕਿੰਨਾ ਸਮੇਂ ਤੋਂ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਪਿੰਡ ਸਭਰਾ ਡਿਸਟ੍ਰਿਕਟ ਤਰਨਤਾਰਨ ਤਹਿਸੀਲ ਪੱਟੀ ਪਿੰਡ ਵੱਡੇ ਸਭਰਾ ਦੇ ਵਿੱਚ ਚੜ੍ਹਦੇ ਬੰਨੇ ਆਪਣਾ ਮੰਡੀ ਜਿਹੜੀ ਕਿ ਪੱਟੀ ਰੋਡ ਤੇ ਇੱਥੇ ਮਨਾਇਆ ਜਾਂਦਾ ਬਹੁਤ ਉਹਦੇ ਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਇਹਦੇ ਨਾਲ ਇਹ ਆ ਕਿ ਜਿੱਦਾਂ ਮੰਨ ਲਓ ਪੁਰਾਣੇ ਸਮੇਂ ਦੀ ਆਪਣਾ 3 ਬਣਾ ਇਕੱਠੇ ਸਕੂਲ ਪੜ੍ਹਦੀਆਂ ਪੁਰਾਣੇ ਸਮੇਂ ਤੋਂ ਮੰਨ ਲਓ ਕੋਈ ਫਰੈਂਡ ਆ ਰੀਆਂ ਤੇ ਇਹਦੇ 3 ਦੇ ਵਿੱਚ ਬਹਾਨੇ ਦੇ ਨਾਲ ਇਕੱਠੇ ਹੋ ਜਾਂਦੇ ਇਹਨਾਂ ਨਾਲੇ ਕੋਈ ਸੱਜਣ ਮਿੱਤਰ ਜਿੱਦਾਂ ਮੰਨ ਲਓ ਯਾਰ ਦੋਸਤ ਮੁੰਡੇ ਮਿਲਦੇ ਆ ਇਹਦਾ ਕੁੜੀਆਂ ਦਾ ਵੀ ਹੁੰਦਾ ਕੁੜੀਆਂ ਮੰਨ ਲਓ ਆਪਣੇ ਮਿਲਦੀਆਂ ਭੈਣ ਭਰਾਵਾਂ ਚਲੋ ਖੁਸ਼ੀ ਹੁੰਦੀ ਇਹਨਾਂ ਦੇ ਵੇਖ ਕੇ ਵੀ ਹਾਂ ਚਲੋ ਠੀਕ ਆ ਬਾਕੀ ਬਹੁਤ ਕਿਰਪਾ ਦਾਦੇ ਦੀ ਪਿੰਡ ਸੁਭਰਾ ਦੇ ਵਿੱਚ ਇਸ ਵਾਰ ਜੀ 30 ਆ ਨਾ ਮਨਾ ਪਿਛਲੀ ਯਾਰ ਨਾਲੋਂ ਵੀ ਰਿਕਾਰਡ ਟੁੱਟ ਗਿਆ ਇਹਦੇ ਬੜੀ ਜੋਤਸ਼ਾਹ ਨਾਲ ਕੇ ਵੀ ਇੰਨੀ ਕਿੱਕ ਗੱਲ ਕਰੀਏ ਤੀਆਂ ਲੋਗੋ ਆਪਦੀਆਂ ਵੀ ਬੜੀਆਂ ਮਸ਼ਹੂਰ ਹੋਣਗੀਆਂ ਮਨਾ ਸਭਰਾ ਦੀਆਂ ਉਹਦੇ ਨਾਲੋਂ ਵੀ ਪਰੇ ਗੱਲਾਂ ਕੋਤੋਂ ਵੀ ਰਿਕਾਰਡ ਬੜੀ ਦੂਰ ਤੋਂ 8 ਵਜੇ ਤੇ ਵੀਰ ਨਹੀਂ ਅਸ ਗਰੀਮਾਂ ਵਾਲੇ ਜੀ ਦੇ ਤੋਂ ਮੋਗੇ ਤੋਂ ਆਣ ਕੇ ਇੱਥੇ ਬੈਠੇ ਹੋਏ ਆ ਆਪਾਂ ਦੇ ਪਿੰਡ ਦੇ ਆ ਜਦੋਂ ਮੈਂ ਸਾਢੇ 4 ਵਜੇ ਆਪਾਂ ਪਹੁੰਚ ਗਏ ਇੱਥੇ 8 ਵਜੇ ਦੇ ਸਵੇਰ ਦੇ ਆਣ ਕੇ ਮਾਲ ਕੀ ਜਗਾ ਮੱਲੀ ਹੋਈ ਹੈ ਨਾ ਵੀ ਦੂਰੋਂ ਦੂਰੋਂ ਦੁਕਾਨਾਂ ਦਾ ਬਿਲਕੁਲ ਬਿਲਕੁਲ ਹਾਂਜੀ ਆ ਵੀ ਅੱਜ ਤੀਆਂ ਪਿੰਡ ਵੱਡੇ ਸਭਰਾ ਦੇ ਬਣਾਈਆਂ ਜਾਂਦੀਆਂ ਹਾਂਜੀ ਹਾਂਜੀ ਪਿੰਡ ਵੱਡੇ ਸਭਰਾ ਦੇ ਵਿੱਚ ਬਣਾਈਆਂ ਜਾਂਦੀਆਂ ਐਲੀ ਮੰਡੀੋਂ ਨਵੀਂ ਦਾਣਾ ਮੰਡੀ ਦੇ ਪਾਰਲੇ ਪਾਰ ਸਾਈਡ ਭੰਗੀ ਆ ਇੱਧਰਲੀ ਸਾਈਡ ਜਿਹੜੀ ਪੁਰਾਣੀ ਮੰਡੀ ਉਹਦੇ ਵਿੱਚ ਹੀ ਹੁਣ ਪੁਰਾਣੀ ਮੰਡੀ ਇਹਨੂੰ ਵਾਜਦਾ ਪੁਰਾਣੀ ਮੰਡੀ ਦੇ ਵਿੱਚ ਬਹੁਤ ਸ਼ਰਧਾ ਨਾਲ ਚੱਲਣਦਿਆਂ ਕੰਮ ਕਰਦਾ ਵਾਹ ਜੀ ਹੁਣ ਆ ਘੁੰਮਦਾ ਆਉਣਾ ਕਰਾਂ ਬਿਲਕੁਲ ਨਾ ਵੀ ਆਪਣੇ ਵਿਰਸੇ ਦਾ ਪਤਾ ਲੱਗਦਾ ਬਿਲਕੁਲ ਬਿਲਕੁਲ ਸਾਡਾ ਪਹਿਰਾਵਾ ਕੀ ਆ ਹਾਂਜੀ ਹਾਂਜੀ ਆ ਅਸੀਂ ਪੌਣਾ ਦੀ ਆ ਹੈ ਨਾ ਬਿਲਕੁਲ ਹਾਂਜੀ ਜਿਵੇਂ ਬੀਬੀਆਂ ਪਹਿਨਾਰੇ ਇੱਕ ਨੇ ਚੁੰਨੀ ਲਈ ਚਲੋ ਬਿਲਕੁਲ ਭਾਜੀ ਸਭ ਤੋਂ ਵੱਡੀ ਗੱਲ ਹੈ ਆਪਣੇ ਬੱਚੇ ਲੈ ਕੇ ਪਹੁੰਚੇ ਆ ਹਾਂਜੀ ਹਾਂਜੀ ਆ ਬਿਲਕੁਲ ਦਿਖਾਉਣਾ ਚਾਹੀਦਾ ਤੇ ਹੋਰ ਪਿੰਡਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਸਾਡੀ ਜਿਹੜਾ ਦੇ ਨਾਲ ਵੀ ਆਪਾਂ ਦੇਖਟ ਪਿੰਡਾਂ ਦੇ ਧੀਆਂ ਦਾ ਤਿਆਰ ਹਾਂ ਜੀ ਆਪਣਾ ਜਿੱਦਾਂ ਸਭਿਆਚਾਰ ਆਪਾਂ ਨੇ ਸੰਭਾਲ ਕੇ ਰੱਖਣਾ ਚਾਹੀਦਾ ਉਹ ਧੀਆਂ ਪਣਾਈਆਂ ਸਾਰੇ ਸੂਟ ਅੱਜ ਜਿਹੜਾ ਉਹਨਾਂ ਟਾਈਮ ਚੱਲਣਦੇ ਆ ਨਾ ਅੱਜ ਦਾ ਜਿਹੜੀਆਂ ਆਪਾਂ ਮੁੜ ਕੇ ਕਹਿ ਦਿੰਨੇ ਆ ਵੀ ਲੋਕ ਮਾਰੇ ਆਪਾਂ ਆਪ ਹੀ ਮਾਰੇ ਕਰਦੇ ਆ ਵੇਖੋ ਸਾਰੀਆਂ ਧੀਆਂ ਪਣਾਈਆਂ ਚਲੋ ਸੂਟ ਪਾਏ ਸੋਹਣੇ ਲੱਗਦਾ ਅੱਜ ਕੱਲ ਜਿਹੜੀਆਂ ਮੁੜ ਕੇ ਜੀਣਾ ਮੁੜ ਕੇ ਕੰਮ ਕਰ ਦਿੰਦਾ ਥੋੜੇ ਦਿਨ ਸੁਣੀ ਗੱਲ ਜੋ ਆਪਣਾ ਪਿੰਡ ਸੀਦੋ ਦੀ ਗੈਰੋਂ ਸਿੱਧੋ ਦੀ ਆਈ ਆ ਜੀ ਚਰਾਂਦੇ ਵਾਲੀ ਆ ਬਾਬੇ ਵਾਲੀ ਗੱਲ ਸੁਣੀ ਸੀ ਹਾਂ ਜੀ ਹਾਂ ਮੁੜ ਕੇ ਬਾਅਦ ਵਿੱਚ ਜਿਹਨੂੰ ਕਹਿਣਾ ਵਾਦੇ ਇਹਨੂੰ ਪਹਿਲਾਂ ਜੰਗਾ ਹਾਂ ਠੀਕ ਹੈ ਠੀਕ ਇਹ ਵਧੀਆ ਵਧੀਆ ਗੱਲ ਕੀਤੀ ਵੀਰ ਸਾਡੇ ਅੰਗਰੇਜ਼ ਸਿੰਘ ਪਰਾਲੀ ਗਾ ਨੌਜਵਾਨਾ ਵੀਰ ਸਾਡੇ ਨੇ ਸੋਹਣੀ ਜਾਣਕਾਰੀ ਗੱਲ ਕੀਤੀ ਜੀ ਵੀ ਵਧੀਆ ਤਰੀਕੇ ਦੇ ਨਾਲ ਇਹ ਆ ਗਿਆ ਹੈ ਬਾਕੀ ਤੁਸੀਂ ਐਸਰ ਦੇ ਸਕਦੇ ਆਂ ਜੀ ਬੱਚੇ ਪਰ ਅਸੇ ਉਪਰ ਦੇ ਗਏ ਮੈਂ ਵੀ ਕਹਿੰਦਾ ਦੋਨੋਂ ਆਂਗਨ ਪਾਲ ਚੱਲਣੇ ਦੋਨੋਂ ਆਂਗਨ ਕੋਈ ਨਹੀਂ ਠੀਕ ਹੈ ਬਾਕੀ ਤੁਸੀਂ ਵੇਖ ਸਕਦੇ ਹੋ ਜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਭੈਣਾਂ ਸਾਡੀਆਂ ਇੱਥੇ ਪਹੁੰਚੀਆਂ ਜੀ ਇਹ ਮਾਜੇ ਦਾ ਪਿੰਡ ਵੱਡੇ ਸਭਰਾ ਬਾਈ ਦੀ ਬਹੁਤ ਵੀ ਤੋਂ ਲੈ ਕੇ 50000 ਦੀ ਜਿਹੜੀ ਆਬਾਦੀ ਲਗਭਗ ਹੋਊਗੀ ਬੌਜੀ ਹੋਊਗੀ ਜੀ ਕਿ ਜਿਹੜਾ ਵੱਡਾ ਪਿੰਡ ਆ ਹਾਂਜੀ ਵੱਡਾ ਹੋ ਸਕਦੀ ਆ ਕਿਉਂਕਿ ਲਾਮ ਦੇ 12 ਪੱਤਿਆਂ ਦੇ ਵੈਸੇ ਹੀ ਸਭਰਾ ਰਿਆ ਹੈ ਕਿਉਂ ਤੇ ਵੀ ਚੰਗੀ 12 ਪੱਤਿਆਂ ਦੇ ਵੈਸੇ ਹੀ ਸਭਰਾ ਰਿਆ ਹੈ ਚਾਲੂ ਕਰ ਲਓ ਸਪੀਕਰ ਚਾਲੂ ਕਰ ਦੇ ਨਾ ਭਾਗੇ ਕਿਉਂਕਿ ਜਿਹੜੇ ਲਾਮ ਦੇ ਬੰਦੇ ਆਣ ਕੇ ਬੈਠੇ ਬਹੁਤ ਜ਼ਿਆਦੀ ਬਾਤ ਦੀ ਵਧੀ ਗਈ ਆ ਇੱਕ ਕੁੱਤੀ ਵਾਲਾ ਪਿੰਡ ਲਾ ਲਈਏ ਦਰਿਆ ਲਾ ਲਈਏ ਉਥੇ ਜਿੰਨਾ ਵੀ ਕੋ ਸਾਰੇ ਕਿੰਨੀਆਂ ਟੋਟਲੀ ਬੇਕਾਂ ਸਾਰੀਆਂ ਪਾਸੇ ਆਣ ਕੇ ਬੈਠੇ ਹੋਏ ਉਹਦੇ ਨਾਲ ਫਿਰ ਤੁਹਾਨੂੰ ਪਤਾ ਆਬਾਦੀ ਤੇ ਪਤਾ ਨਹੀਂ ਬਣਦੀ ਨਾਲੇ ਆਸ ਭਰਾ ਪਿੰਡ ਨੂੰ ਪਿੰਡ ਬੜੇ ਲੱਗਦੇ ਛੋੜੇ ਛੋੜੇ ਜਿੱਥੇ ਲਾ ਕੇ ਬੰਨੇ ਕਿਤੇ ਨਹੀਂ ਤੀਆਂ ਬਣਾਈਆਂ ਜਾਂਦੀਆਂ ਇੱਥੇ ਹੀ ਬਣਾਈਆਂ ਜਾਂਦੀਆਂ ਬਿਲਕੁਲ ਸਾਰੀਆਂ ਦੀਆਂ ਤੇ ਵੋਟਰ ਆਪਣੀ ਬੜੀਆਂ ਜੇ ਚਾਹੇ ਪਿੰਡ ਆ ਫੇਰ ਜੇ ਤੁਸੀਂ ਮੇਰੇ ਨਾਲ ਗੱਲ ਕਰੀਏ ਫਿਰ ਤਾਂ ਮੇਰੀ ਪ੍ਰੈਕਟਿਕ ਆਉਣੀ ਫੇਰ ਤਾਂ ਬੜੀ ਤਕਦੀ ਜੇ ਕਿਉਂਕਿ ਇਹਦੇ ਹਿਸਾਬ ਨਾਲ ਆ ਤੇ ਮੁਲਕ ਕੁਝ ਵੀ ਨਹੀਂ ਹੋਇਆਗਾ ਕਿਉਂਕਿ ਜਗ੍ਹਾ ਹੀ ਥੜ ਗਈ ਆ ਬਿਲਕੁਲ ਜੀ ਐਡੀ ਤਗੜੀ ਸਭਰਾ ਦੀ ਮੰਡੀ ਆ ਵੱਡੀ ਮੰਡੀ ਆ ਪੱਟੀ ਰੋਡ ਤੇ ਜਿਹੜੀ ਆ ਸੇਵਾ ਕੇਂਦਰ ਲਾਗੇ ਇਹਦੇ ਤੋਂ ਵੀ ਜਗ੍ਹਾ ਥੜ ਗਈ ਆ ਕਿਉਂਕਿ ਇੱਥੇ ਕਹਿ ਕੇ ਕਵਾ ਕੇ ਦੁਕਾਨਦਾਰਿਆਂ ਨੂੰ ਪਰੇ ਕਰਵਾਉਂਦੇ ਆ ਕਿ ਤੁਸੀਂ ਆਪਦੀ ਜਗ੍ਹਾ ਛੱਡੋ ਤੇ ਮੜ ਆਇਆ ਇਹਨਾਂ ਬੀਬੀਆਂ ਭੈਣਾਂ ਨੂੰ ਤੇ ਆਪਦੇ ਖਾੜੇ ਚ ਲਾ ਲੈੰਦੋ ਕਿੱਦੇ ਦੇ ਜਿਹੜੇ ਖਾੜੇ ਆ ਈਆਂ ਦਾ ਪਿਆਰ ਮੈਂ ਜੀ ਹਾਂਜੀ ਮਨਾਉਣਾ ਚਾਹੀਦਾ ਵਾ ਆਉਣ ਵਾਲੀ ਜਨਰੇਸ਼ਨ ਨੂੰ ਨਾ ਜਿਹੜਾ ਤੇ ਇਹ ਚੀਜ਼ ਦਾ ਪਤਾ ਲੱਗੇ ਕਿਉਂਕਿ ਹੁਣ ਆਮ ਹੀ ਆਮ ਜਿਹੜੀਆਂ ਛੋਟੀ ਜਿੰਨੇ ਵੀ ਆਪਣੇ ਛੋਟੇ ਬੱਚੇ ਆ ਨਾ ਜਿਹੜੇ ਮੈਨੂੰ ਨਹੀਂ ਮੇਤਪੀ ਹੋ ਸਕਦਾ ਵੀ ਕਿਸੇ ਨੂੰ ਬੈਲ ਗਾੜੀ ਦਾ ਪਤਾ ਹੋਵੇ ਉੂਠ ਦਾ ਪਤਾ ਹੋਵੇ ਕਿਨੂੰ ਸਿਰਫ ਕਹਿ ਦਿਆਂਦੇ ਉੂਠ ਰਹਿ ਗਏ ਤੇ ਇਹ ਵੀ ਇੱਕ ਬੜੀ ਤਗੜੀ ਚੀਜ਼ ਆ ਤੀਆਂ ਵੀ ਕਿਉਂਕਿ ਜਿਹੜੀ ਆਉਣ ਵਾਲੀ ਨਿਊ ਜਨਰੇਸ਼ਨ ਆ ਨਾ ਇਹਨਾਂ ਨੂੰ ਇੰਨਾ ਵੱਡੇ ਹੋਵੋਗੇ ਜਾਂ ਉਹਨਾਂ ਦੇ ਧੀਆਂ-ਪੁੱਤ ਹੋਣਗੇ ਤੇ ਫਿਰ ਇਹੜਾ ਪੰਜਾਬੀ ਵਿਰਸਾ ਇਦਾਂ ਹੀ ਬਰਕਰਾਰ ਰਹੂਗਾ। ਹਾਂ ਜੀ। ਹਾਂ ਜੀ। ਸਰ ਜੀ ਕੋਲ ਜਿਹੜਾ ਇਹ ਫਸਲੇ ਮਾਤੀ ਦੇ ਜਿਹੜੇ ਐਲਜੀ ਨੂੰ ਕਾਲੇ ਦੇ ਆ। ਕਮਾਈ ਜੀ ਜਿਹੜੀ ਸਹੀ ਗੱਲ ਬਾਈ ਜੀ ਕਹਿ ਰਹੇ ਨੇ ਮੂਹਰੇ ਉੱਤੇ। ਸਹੀ। ਹਾਂ ਜੀ ਹਾਂ ਜੀ। ਹਾਂ ਜੀ ਧੰਨਵਾਦ ਜੀ। ਰਾਕਰ ਜੀ ਕਾ ਖਾਲਸਾ ਵੈਰੀ ਜੀ ਬਹੁਤ ਵਧੀਆ ਵੀਰ ਨੇ।

ਦਕਾਨਾਂ ਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਦਕਾਨਾਂ ਇੱਥੇ ਜਿਹੜੀਆਂ ਬਣਾਈਆਂ ਗਈਆਂ ਜੀ ਤੇ ਅੰਦਾਜ਼ਾ ਲਾ ਰਹੋ ਵੀ ਪਿੰਡ ਵੱਡੇ ਸਬਾ ਦੇ ਵਿੱਚ ਤੁਹਾਨੂੰ ਅੱਜ ਜਿਹੜਾ ਇਹ ਦੇਖ ਰਹੇ ਆ ਜੀ ਵੈਰਿਟੀ ਆ ਜ਼ਿਆਦਾ ਗਿਣਤੀ ਦੇ ਵਿੱਚ ਨਹੀਂ ਦੇਖਿਆ ਹੁਣ ਕੀ ਆ ਬੜੀ ਲਾਈਨ ਮਾਰਾ ਜਾਵੇ ਜੀ ਜੀ ਤੇਰੇ ਲਾਵਾ ਅੱਲਾਹ ਅੱਗੇ ਮਰਦਾ ਨਾਜ਼ੀਨਾ ਜਰਾ ਦਿਖਾ ਦਿਓ باقی آئے سیڈ بے کو بچے شانہ مار رہے ہیں جی نانت لائے رہے ہیں چھوٹی عمر دے ایدر ہے پوٹے لینواز کے کسٹیاں بنی ہیں جی کافی بڑی گنتی دے بیٹی جیڑا ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਜੀ ਪਿੰਡ ਵੱਡੇ ਸਦਰਾ ਮੱਝ ਦੇ ਵਿੱਚ ਜੀ ਹਾਂਜੀ ਦਾ ਜੀ ਜੀ ਕੀ ਹੈ ਤਰਦੀਆਂ ਕਿਵੇਂ ਦੇ ਮਨਾਇਆ ਜਾ ਰਿਹਾ ਜੀ ਤੀਆਂ ਦਾ ਤਿਉਹਾਰ ਹੈ ਟੀਆਂ ਪੂਰੀਆਂ ਮਨਾਈਆਂ ਜਾ ਰਹੀਆਂ ਅਰ ਜੀ ਇੱਕ ਪਿੰਡ ਸਭਰਾ ਦੇ ਕਿ ਟੀਆਂ ਲੋਂਗੋਵਾਲ ਦੀਆਂ ਕਾਫੀ ਮਸ਼ਹੂਰ ਹੋਈਆਂ ਬਿਲਕੁਲ ਬਿਲਕੁਲ ਸਭਰਾਵਾਂ ਦੀਆਂ ਸਭ ਤੋਂ ਜਿਆਦਾ ਮਸ਼ਹੂਰ ਐਗਲਾ ਸਿਰਾ ਦੀਆਂ ਹੈ ਨਾ ਅੱਜ ਜਗਾ ਨਹੀਂ ਵੇਚੀ ਵੀ ਜਿਹੜਾ ਵੀ ਮੇਰੇ ਹਿਸਾਬ ਨਾਲ ਨਹੀਂ ਇਹ ਬਹੁਤ ਵਧੀਆ ਜਗਾ ਜਿੱਥੇ ਲਾਈਆਂ ਕਿ ਉੱਥੇ ਲੁੰਦੇ ਨਾ ਉਹ ਵੀ ਜਗਾ ਵਧੀਆ ਬਿਲਕੁਲ ਜੀ ਬਿਲਕੁਲ ਬਹੁਤ ਵਧੀਆ ਲੱਗਦਾ ਇਹ ਜਗਾ ਬਿਲਕੁਲ ਬਿਲਕੁਲ ਇਹਨੂੰ ਅੱਧੀ ਕਰਿਆ ਬਿਲਕੁਲ ਬਿਲਕੁਲ ਇਹ ਨਾਲੇ ਮੌਸਮ ਬੜਾ ਵਧੀਆ ਬਣ ਗਿਆ ਵਾਹ ਜੀ ਵਾਹ ਮੌਸਮ ਵੀ ਠੰਡਾ ਹੈ ਨਾ ਬਿਲਕੁਲ ਠੰਡਾ ਮੌਸਮ ਹੈ ਵਾਹ ਜੀ ਵਾਹ ਮੈਂ ਕਹਾਂ ਲਾ ਜੀ ਠੀਂਆਂ ਦਾ ਤਿਉਹਾਰ ਮਨਾਉਣਾ ਬਹੁਤ ਜ਼ਰੂਰੀ ਹੈ ਜਿਨੂੰ ਦੇਖੋ ਕਿੰਨੇ ਪਿੰਡਾਂ ਦੇ ਕਈਆਂ ਨੂੰ ਪਤਾ ਹੀ ਨਹੀਂ ਹਾਂ ਇਹ ਤਿਉਹਾਰ ਬੜਾ ਇਹਦਾ ਹੈ ਜੀ ਹਾਂ ਇਹ ਤਾਂ ਗੱਲ ਤੇਰੀ ਠੀਕ ਹੈ ਵਾਕਿਆ ਕਈਆਂ ਪਿੰਡਾਂ ਦੇ ਵਿੱਚ ਤਿਉਹਾਰ ਦਾ ਕਿਸ ਨੂੰ ਪਤਾ ਹੀ ਨਹੀਂ ਕਿ ਤਿਉਹਾਰ ਕਿਵੇਂ ਮਨਾਈਆਂ ਜਾਂਦੀਆਂ ਹੈ ਹੈ ਇਹ ਤੇ ਸਭਰਾ ਇਲਾਕਾ ਵਾ ਜਿਹੜਾ ਜੋਂ ਚਰੂ ਤੋਂ ਤੀਆਂ ਜਿਹੜੀਆਂ ਨਾ ਬਹੁਤ ਜੰਗੀ ਪੱਦਰ ਤੇ ਮਨਾਉਂਦੇ ਆ ਕਬੱਡੀ ਵੀ ਹੁੰਦੀ ਆ ਹਾਂਜੀ ਇਹ ਮਾਝੇ ਦਾ ਕਹਿੰਦੇ ਤਰਨਤਾਰ ਦਾ ਪੂਰਾ ਮਸ਼ਹੂਰ ਪਿੰਡ ਆ ਬਿਲਕੁਲ ਸਾਰੇ ਇਲਾਕੇ ਦਾ ਇਹ ਮਸ਼ਹੂਰ ਪਿੰਡ ਆ ਹਮ ਪਿੰਡ ਆ ਵੀ ਜਿਹੜੀ ਵੀ ਇਹ ਧੁਰਾਵਾਦ ਦੀ ਇਹ ਤੇ ਜਿਹੜਾ ਪਿੰਡ ਇਲਾਕੇ ਬੰਨੇ ਕੋਈ ਨਹੀਂ ਇਹਦਾ ਬਿਲਕੁਲ ਬਿਲਕੁਲ ਸਭਰਾ ਹੋਣਾ ਧੁਰਾ ਸਿਰੇ ਦਾ ਪਿੰਡ ਆਏ ਸਿਰੇ ਦਾ ਪਿੰਡ ਆ ਸਭਰਾ ਪਿੰਡ ਆ ਕਾਲਾ ਕ ਜਿੰਨੂ ਬਾਹਰ ਅਮਰੀਕਾ ਕੈਨੇਡਾ ਜਾ ਕੇ ਪਤਾ ਕਰ ਲੋ ਬਈ ਮੰਨਿਆ ਪਿੰਡ ਆ ਏ ਬੱਚਾ ਬੱਚਾ ਜਾਣਦਾ ਵਾ ਬਾਕੀ ਸਭ ਰਾਜ ਕਿਤੇ ਤੇ ਮੰਤਰੀ ਬੋਜੇਗਾ ਵੀ ਕਹਿੰਦੇ ਸੀ ਜਦੋਂ ਪਿਆ ਦਾ ਤਿਆਰ ਮਨਾਇਆ ਜਾਂਦਾ ਸੀ ਮੰਤਰੀ ਜਦੋਂ ਦੀਪਾ ਜੀ ਤੋਂ ਸੀ ਇਹ ਤੇ ਮੰਤਰੀ ਬੋਜੇਗਾ ਵੀ ਕਹਿੰਦੇ ਆਈ ਹੈ ਨਾ ਮੈਂ ਨਾ ਮੈਂ ਨਾ ਇੱਥੇ ਗੋਆ ਗਿਆ ਤੇ ਗੋਆ ਉੱਥੇ ਸਰਦਾਰ ਬੰਦਾ ਮਿਲਿਆ ਕਿ ਉਹ ਆਂਦਾ ਮਹਿ ਕਾਂਦਾ ਕਿਹੜੇ ਪਿੰਡ ਦਾ ਵਾ ਮੈਂ ਹਾਂ ਮੈਂ ਸਭਰਾਵਾ ਦਾ ਵਾ ਆਂਦਾ ਯਾਰ ਜਿੱਥੇ ਜੂਤਾ ਸਿੰਘ ਪਲਵਾਨ ਸੀ ਮੈਂ ਹਾਂਜੀ ਹਾਂਜੀ ਉਹਨਾਂ ਦੇ ਪਿੰਡ ਦਾ ਵਾ ਮੈਂ ਹਾਂ ਆਂਦਾ ਉਹ ਤੇ ਮੰਨਿਆ ਪਿੰਡ ਸਭਰਾ ਹਰ ਚੀਜ਼ ਦੇ ਵਿੱਚ ਮੰਨਿਆ ਪਿੰਡ ਆ ਉਹ ਆਪ ਇਸ ਤੋਂ ਮੈਂ ਅਰਵੀ ਸਭ ਤੋਂ ਆਵਾਜ਼ ਹਾਂਜੀ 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 ਕਬੱਡੀ ਖਿਡਾਰੀ ਵੀ ਸਭ ਤੋਂ ਆਵਾਜ਼ ਸਭਰਾਵਾ ਦੀ ਹਾਂਜੀ ਹਾਂਜੀ ਤੇ ਹਰ ਕੰਮ ਦੇ ਵਿੱਚ ਬੱਲਾ ਮਾਰਗੇ ਸਭਰਾਵਾ ਹਾਂਜੀ ਹਾਂਜੀ ਜਰਨੈਲ ਸਿੰਘ ਕਵੀਸ਼ਰ ਸਭਰਾ ਵਜੇ ਸਿੰਘ ਸਭਰਾ ਹਾਂਜੀ ਰਮੀ ਬੰਦੇ ਆ ਪੇਡ ਹਾਂਜੀ ਹਾਂਜੀ ਜਿਹੜਾ ਤਿਆਰ ਮਨਾਇਆ ਗਿਆ ਕਰੀ ਭਾਈ ਹਾਂਜੀ ਹਾਂਜੀ ਠੀਕ ਆ ਜੀ ਠੀਕ ਆ ਜੀ ਧੰਨਵਾਦ ਜੀ ਇਹ ਵੀ ਜਿਹੜਾ ਜਾਣਕਾਰੀ ਦਿੰਦੇ ਜੀ ਵੇਖੋ ਜਿਹੜੀਆਂ ਦੁਕਾਨਾਂ ਬਾਈ ਦੀ ਸਜਾਈਆਂ ਗਈਆਂ ਇਤੋਂ ਹੋਣਾ ਮਜਾ ਆ ਜਾ ਰਿਹਾ ਤੇ ਤੀਆਂ ਦਾ ਤਿਆਰ ਜਿਹੜਾ ਵਧੀਆ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਜੀ ਚੱਲਣਾ ਤਬ ਉੱਤਰ ਰਿਹਾ ਔਰ ਸੌ ਜਾਣਾ ਮਗਰ ਰੁਕਣਾ ਜੇ ਆਹ ਦੋ ਦੋ ਜੇ ਜਾਬਾਈ ਦੀ ਕਰੋ ਵੀਡੀਓ ਛੇੜੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੰਦਾਜ਼ਾ ਐਡਾ ਪਾਰੀ ਇਹ ਕਾਟ ਤੁਸੀਂ ਕਿਤੇ ਨਹੀਂ ਦੇਖਿਆ ਇਹ ਸਿਰਫ ਪਿੰਡ ਵੱਡੇ ਸਭਰਾ ਦੇ ਵਿੱਚ ਲੋਂਗੋਵਾਲ ਦੀਆਂ ਤੀਆਂ ਨਾਲੋਂ ਬਾਈ ਜੀ ਕੋਈ ਗੱਲ ਵੀ ਕੱਟਣੀ ਗਈ 1921 ਦਾ ਬਿਰਕੋ ਹੋ ਸਕਦਾ ਬਾਈ ਜੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪ੍ਰਾਣਾ ਸਾਡੀਆਂ ਪਹੁੰਚੀਆਂ ਹੋਈਆਂ ਇਹਦੀ ਾਰੇ ਇੱਕ ਬੰਦਾ ਆਪੋ ਆਪਣੇ ਕੰਮ ਕਰਤੇ ਲੱਗਾ ਹੈ ਜੀ ਤੇ ਕਾਪੇ ਵਿੱਚ ਜਾ ਰਹੇ ਆ ਜੀ ਜਿਹੜੇ ਮਰਜ਼ੀ ਕਾਪ ਲਓ ਮਾਰਕਾ ਲਗਾਇਆ ਜੀ ਉਹ ਸ਼ੇਅਰ ਕਰੋ ਵੀਡੀਓ ਵਾਟਸਐਪ